ਪੱਤਰਕਾਰ ਸਾਥੀਆਂ ਨੂੰ ਜੀ ਆਇਆਂ। ਤੁਸੀਂ ਬੜੀ ਛੋਟੀ ਜਿਹੀ ਨੋਟਿਸ ਤੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਜ਼ਿਲ੍ਹਾ ਚੋਣ ਅਫਸਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਜਿਹੜੇ ਜਲੰਧਰ ਦੇ ਲੋਕ ਸਭਾ ਚੋਣ ਹੋਏ ਪਿੱਛੇ, ਉਹਦੇ ਵਿੱਚ ਮੀਡੀਆ ਦਾ ਕਾਫੀ ਉਹਦੇ ਪੋਜ਼ੀਟਿਵ ਰੋਲ ਰਿਹਾ ਤੇ ਤੁਸੀਂ ਸਾਰਿਆਂ ਨੇ ਬੜਾ ਪੋਜ਼ੀਟਿਵਲੀ ਜਿਹੜੇ ਵੀ ਕੋਈ ਅਸੀਂ ਦਿਸ਼ਾ ਨਿਰਦੇਸ਼ ਪੋਲੀਟੀਕਲ ਪਾਰਟੀਆਂ, ਕੈਂਡੀਡੇਟਸ ਜਾਂ ਲੋਕਾਂ ਨੂੰ ਦੇਣੇ ਹੁੰਦੇ ਸੀਗੇ, ਉਹਨਾਂ ਨੂੰ ਅਵੇਅਰ ਕਰਨਾ ਹੁੰਦਾ ਸੀ, ਤੁਸੀਂ ਬੜਾ ਪੋਜ਼ੀਟਿਵਲੀ ਉਸ ਨੂੰ ਸਪੋਰਟ ਕੀਤਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਜਿਹੜੇ ਜਲੰਧਰ ਦੇ ਜਿਮਨੀ ਚੋਣ ਨੇ, ਵਿਧਾਨ ਸਭਾ ਹਲਕਾ ਚੌਂਤੀ ਜਲੰਧਰ ਵੈਸਟ, ਉਹ ਅਨਾਉਂਸ ਕੀਤੇ ਗਏ ਨੇ ਮਾਨਯੋਗ ਈ ਸੀ ਆਈ ਵੱਲੋਂ। ਦਸ ਜੂਨ ਨੂੰ ਇਹਦੀ ਅਨਾਉਂਸਮੈਂਟ ਹੋਈ ਸੀ ਤੇ ਦਸ ਜੂਨ ਤੋਂ ਹੀ ਜਲੰਧਰ ਵੈਸਟ ਹਲਕੇ ਦੇ ਵਿੱਚ ਚੋਣ ਜਾਬਤਾ ਜਿਹੜਾ ਉਹ ਲੱਗ ਗਿਆ ਹੈਗਾ। ਚੋਣ ਜਾਬਤੇ ਦੀ ਸਾਰੀ ਹਦਾਇਤਾਂ ਜਿਵੇਂ ਸਾਡੇ ਲੋਕ ਸਭਾ ਚੋਣਾਂ ਦੇ ਵਿੱਚ ਸੀਗੀ, ਉਸੇ ਤਰ੍ਹਾਂ ਰਹਿਣਗੀਆਂ, ਪਰ ਇਹ ਵੈਸਟ ਹਲਕੇ 'ਚ ਰਹਿਣਗੀਆਂ। ਪਰ ਇਹਦੇ ਨਾਲ ਨਾਲ ਕੁਝ ਰਿਸਟ੍ਰਿਕਸ਼ਨਸ ਜਿਹੜੀਆਂ ਹੈਗੀਆਂ, ਉਹ ਪੋਲੀਟੀਕਲ ਪਾਰਟੀਆਂ, ਕੈਂਡੀਡੇਟਸ ਤੇ ਆਫੀਸਰਸ, ਉਹ ਸਾਰੇ ਜ਼ਿਲ੍ਹੇ ਦੇ ਵਿੱਚ ਰਹਿਣਗੇ। ਸਾਡੇ ਜਿਹੜੇ ਨੋਮੀਨੇਸ਼ਨ ਦਾ ਪ੍ਰੋਸੈਸ ਹੈ ਤੇ ਗਜ਼ਟ ਨੋਟੀਫਿਕੇਸ਼ਨ ਹੈ, ਉਹ ਚੌਦਾਂ ਜੂਨ ਨੂੰ ਸਟਾਰਟ ਹੋਣਾ ਹੈਗਾ। ਇਹ ਨੋਮੀਨੇਸ਼ਨ ਦੀ ਪ੍ਰਕਿਰਿਆ ਇੱਕੀ ਜੂਨ ਤੱਕ ਸਾਡੀ ਇਹ ਚੱਲਦੀ ਰਹੂਗੀ ਤੇ ਲਾਸਟ ਡੇਟ ਜਿਹੜੀ ਸਾਡੀ ਵਿਡਰਾਅਲ ਦੀ ਹੈ, ਉਹ ਛੱਬੀ ਜੂਨ ਰਹਿਣੀ ਹੈ। ਡੇਟ ਆਫ ਪੋਲ ਦਸ ਜੁਲਾਈ ਦੀ ਡੇਟ ਨਿਸ਼ਚਿਤ ਹੋਈ ਹੈ ਤੇ ਡੇਟ ਆਫ ਕਾਊਂਟਿੰਗ ਜਿਹੜੀ ਹੈ ਉਹ ਤੇਰਾਂ ਜੁਲਾਈ ਤੱਕ ਰਹਿਣਾ। ਟੋਟਲ ਸਾਡੇ ਪੰਦਰਾਂ ਜੁਲਾਈ ਤੱਕ ਸਾਰੀ ਜਿਹੜੀ ਪੋਲਿੰਗ ਦੀ ਪ੍ਰਕਿਰਿਆ, ਇਹ ਸਾਡੀ ਪੰਦਰਾਂ ਜੁਲਾਈ ਤੱਕ ਕੰਪਲੀਟ ਹੋ ਜਾਣੀ ਹੈ ਤੇ ਪੰਦਰਾਂ ਜੁਲਾਈ ਤੱਕ ਹੀ ਸਾਡਾ ਚੋਣ ਜਾਬਤਾ, ਜਿਵੇਂ ਮੈਂ ਦੱਸ ਰਿਹਾ, ਜਲੰਧਰ ਵੈਸਟ ਹਲਕੇ ਦੇ ਵਿੱਚ ਉਹ ਲੱਗਿਆ ਰਹਿਣਾ ਹੈਗਾ। ਇਸ ਚੋਣ ਦੇ ਵਿੱਚ ਰਿਟਰਨਿੰਗ ਅਫਸਰ ਜਿਹੜੇ ਨੇ ਸਾਡੇ ਮੈਡਮ ਅਲਕਾ ਕਾਲੀਆ, ਉਹ ਇੱਥੇ ਬੈਠੇ ਹੋਏ ਨੇ। ਉਹ ਵਿਧਾਨ ਸਭਾ ਚੋਣਾਂ ਦੇ ਰਿਟਰਨਿੰਗ ਅਫਸਰ ਈਓ ਜਿਹੜੀਆਂ ਨੇ ਇਹ ਇਹ ਰਹਿਣਗੇ ਤੇ ਮੇਰੀ ਡਿਊਟੀ ਤੇ ਮੇਰੀ ਸਾਰੀ ਟੀਮ ਦੀ ਡਿਊਟੀ ਬਤੌਰ ਜ਼ਿਲ੍ਹਾ ਚੋਣ ਅਫਸਰ, ਡਿਸਟ੍ਰਿਕਟ ਇਲੈਕਸ਼ਨ ਅਫਸਰ, ਉਹ ਰਹਿਣੀ ਹੈ। ਇਹਦੇ ਵਿੱਚ ਮੋਸਟਲੀ ਜਿਹੜੀ ਚੀਜ਼ਾਂ ਹੈ, ਜਿਵੇਂ ਕਿਉਂਕਿ ਹੁਣੇ ਆਪਾਂ ਲੋਕ ਸਭਾ ਚੋਣਾਂ ਤੋਂ ਨਿਕਲੇ ਨੇ, ਉਹ ਮੋਸਟਲੀ ਚੀਜ਼ਾਂ ਸਾਡੀ ਇਸੇ ਤਰ੍ਹਾਂ ਹੀ ਰਹਿਣਗੀਆਂ। ਕੁਝ ਕੁਝ ਰਿਸਟ੍ਰਿਕਸ਼ਨਸ ਜਿਹੜੀਆਂ ਹੈਗੀਆਂ ਜਾਂ ਜੋ ਚੇਂਜਸ ਹੈ, ਉਹ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਵਾਂਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹਦੇ ਵਿੱਚ ਚੋਣ ਖਰਚਾ ਹੈ, ਜਿਹੜੇ ਵੀ ਉਮੀਦਵਾਰ ਤੈਅ ਕੀਤੇ ਜਾਣਗੇ, ਜਿਵੇਂ ਕਿ ਲੋਕ ਸਭਾ ਚੋਣਾਂ 'ਚ ਪਚਾਨਵੇਂ ਲੱਖ ਰੁਪਏ ਦਾ ਖਰਚਾ ਸੀਗਾ, ਇਹਦੇ ਵਿੱਚ ਚਾਲੀ ਲੱਖ ਰੁਪਏ ਦੀ ਲਿਮਿਟ ਹੈਗੀ। ਚਾਲੀ ਲੱਖ ਤੋਂ ਵੱਧ ਜਿਹੜਾ ਖਰਚਾ ਹੈ ਇਹਨਾਂ ਚੋਣਾਂ ਦੌਰਾਨ ਉਹ ਨਹੀਂ ਕੀਤਾ ਜਾ ਸਕਦਾ।
ਚੋਣ ਜ਼ਾਬਤੇ ਦੇ ਵਿੱਚ ਸਾਡੀ ਟੀਮਾਂ, ਭਾਵੇਂ ਫਲਾਈਂਗ ਸਕੁਆਡ ਦੀ ਟੀਮ ਹੈ, ਭਾਵੇਂ ਸਟੈਟਿਕ ਸਰਵੇਲੈਂਸ ਟੀਮ ਦੀ ਟੀਮ ਹੈ, ਉਹ ਰੈਗੂਲਰ ਐਕਟਿਵ ਰਹਿਣਗੀਆਂ। ਸਾਡੀ ਫਲਾਈਂਗ ਸਕੁਆਡ ਦੀ ਟੀਮਾਂ ਆਲਰੇਡੀ ਐਕਟਿਵ ਹੋ ਚੁੱਕੀਆਂ ਨੇ। ਸਾਡੀ ਸਟੈਟਿਕ ਸਰਵੇਲੈਂਸ ਟੀਮ, ਜਿਹੜੇ ਕਿ ਨਾਕਿਆਂ ਵਾਲੀ ਟੀਮ ਹੈ, ਉਹ ਚੌਦਾਂ ਜੂਨ ਨੂੰ ਐਕਟੀਵੇਟ ਹੋਣਗੀਆਂ। ਇਹਨਾਂ ਨਾਕਿਆਂ ਦੇ ਵਿੱਚ ਲੋਕਾਂ ਨੂੰ ਨਾਰਮਲੀ ਜੋ ਦਿੱਕਤ ਆਉਂਦੀ ਹੈ, ਜਿੱਥੇ ਸਾਡਾ ਚੋਣ ਜ਼ਾਬਤਾ ਲੱਗਿਆ ਹੈ, ਯਾਨੀ ਹਲਕੇ ਦੇ ਵਿੱਚ, ਉੱਥੇ ਪੰਜਾਹ ਹਜ਼ਾਰ ਤੋਂ ਜਿਹੜਾ ਵੱਧ ਦਾ ਕੈਸ਼ ਹੈ, ਜੇ ਉਹ ਕਿਸੇ ਕੋਲ ਪਾਇਆ ਜਾਂਦਾ ਹੈ ਵਿਦਆਊਟ ਐਨੀ ਪ੍ਰੋਪਰ ਡਾਕੂਮੈਂਟਸ, ਉਹ ਸਾਡੀ ਟੀਮਾਂ ਵੱਲੋਂ ਸੀਜ਼ ਕੀਤਾ ਜਾ ਸਕਦਾ ਹੈ ਐਂਡ ਆਫਟਰ ਡਿਊ ਵੈਰੀਫਿਕੇਸ਼ਨ ਜਿਹੜਾ ਉਸ ਨੂੰ ਰਿਲੀਜ਼ ਕੀਤਾ ਜਾਵੇਗਾ। ਸਿਮਿਲਰਲੀ ਜਿਹੜਾ ਦਸ ਲੱਖ ਤੋਂ ਉੱਤੇ ਦਾ ਜੇ ਹੁਣ ਸਾਨੂੰ ਕੋਈ ਕੈਸ਼ ਵਗੈਰਾ ਪ੍ਰਾਪਤ ਹੁੰਦਾ, ਉਹਦੀ ਸੂਚਨਾ ਜਿਹੜੀ ਇਨਕਮ ਟੈਕਸ ਵਿਭਾਗ ਨੂੰ ਸਿੱਧੇ ਤੌਰ ਤੇ ਦਿੱਤੀ ਜਾਵੇ। ਸਿਮਿਲਰਲੀ ਕੋਈ ਵੀ ਚੋਣ ਪ੍ਰਚਾਰ ਨਾਲ ਸੰਬੰਧਿਤ ਸਮੱਗਰੀ ਜਿਹੜੀ ਕਿ ਵਿਦਆਊਟ ਡਿਊ ਪਰਮਿਸ਼ਨ ਕੋਈ ਲੈ ਕੇ ਜਾਂ ਲੈ ਕੇ ਜਾਵੇਗਾ, ਉਹ ਨਾਲ ਦੀ ਨਾਲ ਹੀ ਉਸ ਨੂੰ ਸੀਜ਼ ਕੀਤਾ ਜਾਵੇਗਾ। ਕ੍ਰਿਮੀਨਲ ਐਂਟੀਸੀਡੈਂਟਸ ਜੋ ਵੀ ਸਾਡੇ ਕੈਂਡੀਡੇਟਸ ਹੋਣਗੇ, ਉਹਨਾਂ ਨੂੰ ਆਪਣੇ ਪਬਲਿਸ਼ ਕਰਵਾਉਣੀ ਹੁੰਦੀ ਹੈ ਤਿੰਨ ਵਾਰੀ ਚੋਣਾਂ ਤੋਂ ਪਹਿਲਾਂ, ਯਾਨੀ ਜੇ ਚੋਣ ਦਸ ਜੁਲਾਈ ਨੂੰ ਹੈ, ਅੱਠ ਜੁਲਾਈ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਆਪਣੇ ਜਿਹੜੇ ਨਾਮਚੀਨ ਅਖਬਾਰ ਨੇ ਉਹਦੇ ਵਿੱਚ ਪਬਲਿਸ਼ ਕਰਨੇ ਪੈਣਗੇ, ਤਾਂ ਕਿ ਲੋਕਾਂ ਨੂੰ ਉਹਨਾਂ ਦੇ ਕ੍ਰਿਮੀਨਲ ਐਂਟੀਸੀਡੈਂਟਸ ਬਾਰੇ ਪਤਾ ਲੱਗ ਸਕੇ। ਇਹਨਾਂ ਚੋਣਾਂ ਦੇ ਵਿੱਚ ਵੀ ਮਾਨਯੋਗ ਈ ਸੀ ਆਈ ਵੱਲੋਂ ਉਹਨਾਂ ਦੀ ਇੱਕ ਸੈਂਟਰਲ ਆਬਜ਼ਰਵਰਸ ਦੀ ਟੀਮ ਭੇਜੀ ਜਾਵੇਗੀ, ਜਿਸ 'ਚ ਸਾਡੇ ਜਨਰਲ ਆਬਜ਼ਰਵਰ, ਪੁਲਿਸ ਆਬਜ਼ਰਵਰ ਤੇ ਐਕਸਪੈਂਡੀਚਰ ਆਬਜ਼ਰਵਰ। ਸਾਨੂੰ ਜਦੋਂ ਵੀ ਸੂਚੀ ਪ੍ਰਾਪਤ ਹੁੰਦੀ ਹੈ, ਅਸੀਂ ਉਹਨਾਂ ਦੀ ਜਿਹੜੇ ਨੰਬਰਸ ਹੈ ਤੇ ਉਹਨਾਂ ਦੇ ਜਿਹੜੇ ਰਹਿਣ ਦੀ ਥਾਂ ਪਬਲਿਕ ਨੂੰ ਵੀ ਦੱਸਾਂਗੇ, ਤਾਂ ਕਿ ਕੋਈ ਵੀ ਕੈਂਡੀਡੇਟ, ਪਾਰਟੀ ਜਾਂ ਪਬਲਿਕ ਦੇ ਵਿੱਚੋਂ ਮੈਂਬਰਸ ਉਹਨਾਂ ਨੂੰ ਆ ਕੇ ਜੇ ਕੋਈ ਉਹਨਾਂ ਨੂੰ ਦਿੱਕਤ, ਪਰੇਸ਼ਾਨੀ, ਕੋਈ ਵੀ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਲੈ ਕੇ ਆ ਸਕਣ। ਸਾਡੀ ਜਿਹੜੀ ਇਲੈਕਟੋਰਲ ਰੋਲ ਹੈ, ਕਿਉਂਕਿ ਸਮਾਂ ਬਹੁਤ ਘੱਟ ਸੀਗਾ, ਸਾਡੀ ਜਿਹੜੀ ਇਲੈਕਟੋਰਲ ਰੋਲ ਜਿਹੜੀ ਕੱਲ੍ਹ ਤੱਕ ਫਾਈਨਲ ਹੋ ਚੁੱਕੀ ਹੈ, ਉਹੀ ਇਸ ਚੋਣਾਂ ਦੇ ਵਿੱਚ ਉਹੀ ਸੂਚੀ ਜਿਹੜੀ ਫਾਈਨਲ ਰਹਿਣੀ ਹੈ। ਉਸੇ ਦੇ ਆਧਾਰ ਤੇ ਇਹ ਜਿਹੜੇ ਚੋਣ ਕਰਵਾਏ ਜਾਣੇ ਹੈ। ਸੋ ਇਹ ਸਾਡਾ ਮੋਟਾ ਮੋਟਾ ਤਿਆਰੀ ਹੈ। ਸਾਡੇ ਸਾਰੇ ਜਿਹੜੇ ਆਫੀਸਰ ਸਾਹਿਬਾਨ ਹੈ, ਜਿੰਨੇ ਵੀ ਨੋਡਲ ਅਫਸਰਸ ਰਹਿਣਗੇ, ਭਾਵੇਂ ਉਹ ਐਕਸਪੈਂਡੀਚਰ ਆਬਜ਼ਰਵਰ ਦੇ ਨਾਲ ਉਹਨਾਂ ਨੇ ਅਸੀਂ ਅਟੈਚ ਕਰਨੇ ਆ, ਭਾਵੇਂ ਚੋਣ ਜ਼ਾਬਤੇ ਨੂੰ ਦੇਖਣ ਲਈ ਸਾਡੇ ਜਿਹੜੇ ਨੋਡਲ ਅਫਸਰ ਰਹਿਣਗੇ, ਸਾਡੀ ਐਮ ਸੀ ਐਮ ਸੀ ਦੀ ਟੀਮਾਂ ਉੱਥੇ ਰਹਿਣਗੀਆਂ, ਕੋਈ ਪੇਡ ਨਿਊਜ਼ ਜੇ ਕੋਈ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਕੰਟਰੋਲ ਕਰਨ ਲਈ ਸਾਡੀ ਜਿਹੜੀ ਟੀਮ ਹੈ ਉਹ ਅਸੀਂ ਐਕਟੀਵੇਟ ਕਰ ਦਿੱਤੀ ਹੈ। ਸਾਡੇ ਪੁਲਿਸ ਆਫੀਸਰ ਸਾਹਿਬਾਨ ਜੋ ਪੂਰੀ ਤਰ੍ਹਾਂ ਉਹਦੇ ਵਿੱਚ ਮੁਸਤੈਦ ਰਹਿਣਗੇ, ਉਹਨਾਂ ਦੀ ਡਿਊਟੀ ਜਿਹੜੀ ਇਹਦੇ ਵਿੱਚ ਲਗਾਈ ਜਾ ਚੁੱਕੀ ਹੈ। ਸੋ ਮੈਨੂੰ ਆਸ ਹੈ ਕਿ ਜਿਹੜੇ ਇਹ ਚੋਣ ਮਾਨਯੋਗ ਈ ਸੀ ਆਈ ਵੱਲੋਂ ਡਿਕਲੇਅਰ ਕੀਤੇ ਗਏ ਹੈ ਜਲੰਧਰ ਦੇ, ਅਸੀਂ ਪੂਰੀ ਮੁਸਤੈਦੀ ਨਾਲ ਐਂਡ ਪੂਰੀ ਸ਼ਾਂਤੀਪੂਰਵਕ ਢੰਗ ਨਾਲ ਸੰਪੰਨ ਕਰਾਵਾਂਗੇ ਤੇ ਦਸ ਜੁਲਾਈ ਦੀ VOTING ਤੇ ਤੇਰਾਂ ਜੁਲਾਈ ਨੂੰ ਇਹਦਾ ਕਾਊਂਟਿੰਗ ਦਾ ਰਿਜ਼ਲਟ ਅਸੀਂ ਅਨਾਉਂਸ ਕਰਾਂਗੇ। ਜੇ ਕੋਈ ਕਿਸ ਤੁਹਾਡਾ ਕੋਈ ਸਵਾਲ ਹੈ ਤਾਂ ਸਾਡੇ ਕੋਲ ਲਗਭਗ ਇੱਕ ਲੱਖ ਇਕਹੱਤਰ ਹਜ਼ਾਰ ਦੇ ਕਰੀਬ ਸਾਡੇ, ਹਾਂਜੀ, ਇਹ ਇਹ ਸਾਡੇ ਵੋਟਰਸ ਨੇ।
ਬੂਥ ਇੱਕ ਸੌ ਇਕਾਸੀ ਟੋਟਲ ਜਿਹੜੇ ਬੂਥ ਨੇ। ਅਹ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਇਨਫੋਰਮੇਸ਼ਨ ਅਸੀਂ ਤੁਹਾਨੂੰ ਲਿਖਤੀ ਤੌਰ ਤੇ ਵੀ ਸ਼ੇਅਰ ਕਰ ਦਾਂਗੇ, ਪਰ ਜੋ ਸਾਡੇ ਲੋਕ ਸਭਾ ਚੋਣਾਂ ਦੇ ਵਿੱਚ ਸੀਗਾ, ਜੋ ਨੰਬਰ ਆਫ ਬੂਥ ਜਾਂ ਜੋ ਟੋਟਲ ਨੰਬਰ ਵੋਟਰ ਹੈ, ਉਹੀ ਜਿਹੜੇ ਹੈਗੇ ਇਹਨਾਂ ਚੋਣਾਂ ਦੇ ਵਿੱਚ।
ਸਰ, ਅਮਾਉਂਟ ਕਿੰਨੀ ਕੈਸ਼ ਕੈਰੀ ਕਰ ਸਕਦੇ ਹੈ ਆਮ ਵਿਅਕਤੀ? ਸਰ, ਆਮ ਵਿਅਕਤੀ ਕਿੰਨਾ ਕੈਸ਼ ਕੈਰੀ ਕਰ ਸਕਦਾ?
ਅਪ ਟੂ ਦਸ ਹਜ਼ਾਰ ਕੋਈ ਉਹਨਾਂ ਨੂੰ ਦਿੱਕਤ ਨਹੀਂ ਆਏਗੀ। In fact up to fifty thousand ਉਹਨਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਜੇ ਬਿਯੋਂਡ ਪੰਜਾਹ ਹਜ਼ਾਰ ਵੀ ਕੈਰੀ ਕਰ ਰਹੇ ਨੇ, they should have documents ਕਿ ਕਿਸ ਕਿੱਥੋਂ ਲੈ ਕੇ ਆਏ ਨੇ, ਕਿਸ ਤਰ੍ਹਾਂ ਉਹਨਾਂ ਨੇ ਕੋਈ ਬੈਂਕ ਤੋਂ ਲੈ ਕੇ ਆਏ ਆ ਜਾਂ ਕੋਈ ਬਿਜ਼ਨਸ ਰਿਲੇਟਡ ਹੈ, ਤਾਂ ਉਹ ਰਸੀਦਾਂ ਐਂਡ ਡਾਕੂਮੈਂਟਸ ਹੋਣੇ ਚਾਹੀਦੇ ਆ। ਸਾਡੀ ਟੀਮਾਂ ਨੂੰ ਪੂਰੀ ਤਰ੍ਹਾਂ ਬਰੀਫਿੰਗ ਹੈ, ਕਿਉਂਕਿ ਬਹੁਤ ਲਿਮਿਟਿਡ ਏਰੀਆ ਦੇ ਵਿੱਚ ਇਹ ਚੋਣ ਜਾਬਤਾ ਲੱਗਿਆ ਹੈ। ਅਸੀਂ ਨਹੀਂ ਚਾਹੁੰਦੇ ਕਿ ਆਮ ਪਬਲਿਕ ਜਿਹੜੀ ਹੈ ਉਹਦੇ ਵਿੱਚ ਪਰੇਸ਼ਾਨ ਹੋਵੇ।